ਉਹਦੇ ਵਿੱਚ ਇਹਨੂੰ ਲੋਕਾਂ ਨੇ ਸਵਾਲ ਪੁੱਛਿਆ, ਕਹਿੰਦੇ ਰਾਜਨੀਤੀ ਕੀ ਹੁੰਦੀ ਹੈ? ਬੜਾ ਵਧੀਆ ਪ੍ਰਸ਼ਨ ਹੈ। ਉਹਨੇ ਪੁੱਛਿਆ ਰਾਜਨੀਤੀ ਕੀ ਹੁੰਦੀ ਹੈ? ਇਹਨੇ ਅੱਗੋਂ ਜਵਾਬ ਦਿੱਤਾ, ਰਾਜਨੀਤੀ ਉਹ ਹੁੰਦੀ ਹੈ ਜਿਹੜਾ ਦੇਸ਼ ਦੇ ਉੱਪਰ ਰਾਜ ਕਰਕੇ ਸਿਰਫ ਨੀਤੀਆਂ ਬਣਾਉਂਦਾ ਰਹੇ, ਕੰਮ ਕੋਈ ਨਾ ਕਰੇ, ਉਹ ਰਾਜਨੀਤੀ ਹੁੰਦੀ ਹੈ। ਤੇ ਬਿਲਕੁਲ ਉਹੀ ਕੰਮ ਅੱਜ ਇਹ ਕਰ ਰਿਹਾ ਹੈ, ਬਿਲਕੁਲ ਉਹ ਕੰਮ ਇਹ ਅੱਜ ਕਰ ਰਿਹਾ ਹੈ। ਠੀਕ ਹੈ ਜੀ, ਰਾਜਨੀਤੀ ਉਹਨੂੰ ਕਹਿੰਦੇ ਨੇ। ਫਿਰ ਕਿਸੇ ਨੇ ਪੁੱਛਿਆ ਗੌਰਮੈਂਟ ਕੀ ਹੁੰਦੀ ਹੈ? ਕਹਿੰਦੇ ਗੌਰਮੈਂਟ ਕੀ ਹੁੰਦੀ ਹੈ? ਕਹਿੰਦਾ ਗੌਰਮੈਂਟ ਉਹ ਹੁੰਦੀ ਹੈ ਜਿਹੜਾ ਇਕੱਲਾ ਗੌਰ ਕਰੇ, ਉਹ ਵੀ ਸਿਰਫ 1 ਮਿੰਟ ਵਾਸਤੇ। ਗੌਰਮੈਂਟ, ਉਹਨੂੰ ਗੌਰਮੈਂਟ ਕਹਿੰਦੇ, ਗੌਰਮੈਂਟ ਸਿਰਫ 1 ਮਿੰਟ ਵਾਸਤੇ ਗੌਰ ਕਰਨਾ, ਬਾਕੀ ਕੁਝ ਨਹੀਂ ਕਰਨਾ। ਮਤਲਬ ਕੰਮ ਆਪਾਂ ਕਰਨਾ ਹੀ ਨਹੀਂ, ਬਸ ਗੱਲਾਂ ਕਰਨੀਆਂ ਵੱਡੇ ਵੱਡੇ। ਸਵੇਰੇ ਉੱਠ ਜਾਣਾ ਸ਼ਰਾਬ ਪੀ ਕੇ, ਉੱਠ ਕੇ ਵੱਡੇ ਵੱਡੇ ਭਾਸ਼ਣ ਦੇ ਤੇ ਮੈਂ ਅੱਜ ਇਹ ਕਰ ਦਿਆਂਗਾ, ਮੈਂ ਅੱਜ ਉਹ ਕਰ ਦਿਆਂਗਾ। ਇਹਨੇ ਇੱਕ ਇਹ ਵੀ ਬਿਆਨ ਦਿੱਤਾ ਸੀ ਪਿੱਛੇ ਜੇ, ਮੈਂ ਰਜਿਸਟਰੀਆਂ ਫ੍ਰੀ ਕਰਤੀਆਂ ਐਨਓਸੀ ਤੋਂ ਬਗੈਰ। ਲੋਕੀ ਬੜੇ ਖੁਸ਼, ਤਾੜੀਆਂ, ਬਹੁਤ ਵਧੀਆ, ਬਹੁਤ ਵਧੀਆ। ਜਦੋਂ ਰਜਿਸਟਰੀਆਂ ਕਰਾਉਣ ਜਾਈਏ ਉੱਥੇ ਤਹਿਸੀਲਦਾਰ ਕੋਲ, ਨਾਲ ਹੀ ਸ਼ਰੇਆਮ ਰਿਸ਼ਵਤ ਮੰਗੀ ਜਾਂਦੀ। ਇਹ ਬਿਨਾਂ ਐਨਓਸੀ ਜਿਹੜੀ ਰਜਿਸਟਰੀ ਕਰਾਉਣੀ 10,000 ਰੁਪਏ ਲੱਗਣਾ ਜੀ ਪਾਰਟੀ ਨੂੰ। ਦੱਸੋ ਕਿਹੜੀ ਫ੍ਰੀ ਕਰਤੀ ਹੈ? ਬਿਲਕੁਲ ਕੁਛ ਨਹੀਂ ਕੀਤਾ, ਝੂਠੀਆਂ ਗੱਲਾਂ ਨੇ ਬਸ। ਲੋਕਾਂ ਨੂੰ ਲਾਲੀਪਾਪ ਦੇ ਦੇਣੇ ਆ ਮਿੱਠੇ ਮਿੱਠੇ, ਉਹ ਖਾ ਲੈਣੇ ਬੜੇ ਸਵਾਦ ਨਾਲ ਲੋਕਾਂ ਨੇ, ਬੜੇ ਖੁਸ਼ ਹੋ ਗਏ। ਠੀਕ ਹੈ, ਤੈਨੂੰ ਇੱਕ ਮੌਕਾ ਦਿੱਤਾ, ਪਰ ਕੀ ਕੀਤਾ ਤੂੰ? ਦੂਜਾ ਮੌਕਾ ਤਾਂ ਨਹੀਂ ਦੇ ਸਕਦੇ ਤੈਨੂੰ।